ਨਹੀਂ ਕੋਈ ਹੈਗੀ। ਲੈ, ਕੀ ਆ? ਮੈਂ ਬਣਾ ਰਿਹਾ ਸੀਗਾ ਚਾਹ, ਡੈਡੀ ਲੈ ਕੇ ਆਏ ਆ ਪਕੌੜੇ। ਉੱਥੇ ਨਾ ਕਿਸੇ ਨੇ ਦਿੱਤੇ ਸੀਗੇ ਪਲਾਟ ਦੇ ਵਿੱਚ ਕਿ ਫੰਕਸ਼ਨ ਹੋਣਾ ਕਿਸੇ ਦੇ, ਤੇ ਉਹਨਾਂ ਨੇ ਸਾਨੂੰ ਪਕੌੜੇ ਦਿੱਤੇ, ਤੇ ਹੁਣ ਮੈਂ ਕਿਹਾ ਚਾਹ ਦੇ ਨਾਲ ਖਾਂਦੇ ਆ।
8500 ਦੀ ਟੂਟੀ, ਤੂੰ ਕਿੱਥੇ ਤੁਰਿਆ ਫਿਰਨ ਡਿਆ?
ਹਾਂ।
ਰਸੋਈ ਦੀਆਂ।
ਧੋਣੇ ਦੇ ਹੱਥ ਹੀ ਪਲਾਸਟਿਕ ਦੀ ਲਵਾ ਲਾ, ਦਹਾਂ ਵਾਲੀ ਜਿਹੜੀ ਮੇਲੇ 'ਚ ਵਿਕਦੀ ਆ।
ਓਦਾਂ ਇੱਕ ਗੱਲ ਵਾ, ਸੰਦੀਪ ਸਾਡੀ ਬੋਲਦੀ ਸੋਹਣਾ, ਆਨੀ ਆ।
ਆਨੀ ਆ। ਹੈਂ ਸੰਦੀਪ, ਇੱਕ ਵਾਰੀ ਫੇਰ ਕਹੀਂ, ਕਹੀਂ ਆਨੀ ਆ। ਕਹੀਂ ਇੱਕ ਵਾਰੀ। ਹੈਂ? ਕਹਿ, ਕਹਿ ਆਨੀ ਆ। ਕਹੀਂ ਇੱਕ ਵਾਰੀ। ਮੰਮੀ ਕਹਿੰਦੀ ਸੰਦੀਪ ਸਾਡੀ ਨਾ ਬੜਾ ਸੋਹਣਾ ਬੋਲਦੀ, ਜਦੋਂ ਆਵਾਜ਼ ਦੀ ਨਾ ਕਹਿੰਦੀ ਆਨੀ ਆ।
ਲੁੰਡੀਆਂ ਵੱਡੀਆਂ ਹੁੰਦੀਆਂ ਕੁੜੀ ਦੀਆਂ।
ਹਾਂਜੀ।
ਕੁੜੀ ਦੀਆਂ ਲੁੰਡੀਆਂ ਵੱਡੀਆਂ ਹੁੰਦੀਆਂ ਜਾਂਦੀਆਂ।
ਹਾਂ, ਸਹੀ ਗੱਲ ਹੈ।
ਬੜੀ ਪਤਲੀ ਲੱਗਣ।
ਭਾਜੀ, ਕੀ ਕਹਿੰਦੇ? ਲੁੰਡੀਆਂ ਕਹਿੰਦੇ ਆ? ਲੁੰਡੀਆਂ ਕਹਿੰਦੇ, ਲੁੰਡੀਆਂ। ਬਹੁਤ ਸੋਹਣੀ ਲੱਗਦੀ ਜਦੋਂ ਦੀਆਂ ਜੁੰਡੀਆਂ ਜਿਹੀਆਂ ਹੋਣ ਲੱਗ ਗਈਆਂ ਨਾ। ਜੁੰਡੀਆਂ ਹੁੰਦੀਆਂ ਭਾਜੀ।
ਇਹ ਲੁੰਡੀਆਂ।
ਤੈਨੂੰ ਸਮਝ ਲੱਗੀ ਪੁੱਤ ਕੀ ਗੱਲ ਹੋਣ ਡਈ ਨਾ?
ਪਤਾ ਕਿੰਨੇ ਕੀਤੀਆਂ ਇਹਦੀਆਂ ਨੇ? ਇਹ ਰੇਸ਼ਮ ਦੀ ਘਰ ਦੀ ਨੇ ਕੀਤੀਆਂ।
ਅੱਛਾ, ਉਹਨੇ ਕੀਤੀਆਂ, ਤਾਈਓ ਅੱਜ ਥੋੜੀਆਂ ਸੋਹਣੀਆਂ ਹੋਈਆਂ ਵਾ।
ਆਹੋ, ਉਹਨੂੰ ਮਤਲਬ ਐਕਸਪੀਰੀਅੰਸ ਹੋ ਗਿਆ ਨਾ।
ਐਕਸਪੀਰੀਅੰਸ ਹੋ ਗਿਆ ਨਾ, ਆਪਣੇ ਦੋਵਾਂ ਮੁੰਡਿਆਂ ਦੀਆਂ ਕਰਦੀ ਹੈ। ਰੋਈ ਤਾਂ ਨਹੀਂ? ਰੋਈ ਤਾਂ ਨਹੀਂ?
ਉਹ ਸਿਰ ਬੜਾ ਲਾਉਂਦੀ, ਉਹਨੇ ਤੇ ਕਿਤੇ ਮਸਾਂ ਕੀਤੀਆਂ। ਉਹ ਕਹਿੰਦੀ, ਜੇ ਤੂੰ ਮੇਰੀ ਕੁੜੀ ਹੈ ਨਾ, ਤਾਂ ਅੱਜ ਤਾਈ ਨੇ ਵੀ ਜਿੱਦ ਫੜੀ ਆ ਵੀ ਅੱਜ ਗੁੱਤਾਂ ਕਰਕੇ ਹੀ ਰੱਖਣੀਆਂ।
ਅੱਛਾ।
ਉਹਨੇ ਹਟੀ ਨਹੀਂ ਓਨਾ ਚਿਰ, ਕੰਘੀ ਨਹੀਂ ਲਾਈ, ਹੱਥ ਨਾਲ ਹੀ ਵਾਲ ਫੜ ਕੇ।
ਹੱਥ ਨਾਲ, ਅੱਛਾ, ਅੱਛਾ।
ਹਾਂ, ਹੱਥ ਨਾਲ।
ਬਾਬਾ, ਇਹਨੂੰ ਬਹੁਤ ਆਦਤ ਪੈ ਗਈ ਜੀ ਕੁੜੀ ਨੂੰ ਬਾਹਰ ਜਾਣ ਦੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆਪਾਂ ਕਿਰਨ ਦੀਦੀ ਹੋਣਾਂ ਦੇ ਪਲਾਟ ਦੇ ਵਿੱਚ। ਕਿਰਨ ਦੀਦੀ ਹੋਣੀ ਆਏ ਸੀਗੇ ਉੱਥੇ, ਮਾਮਾ ਜੀ ਆਏ ਨੇ, ਕੰਮ ਤੇ ਲੱਗੇ ਨੇ, ਤੇ ਉਹ ਕਹਿੰਦੇ ਵੀ ਕਿਰਨ ਹੋਣੀ ਆਏ ਨੇ, ਤੇ ਹੁਣ ਮੈਂ ਚੱਲਿਆ ਆਂ। ਡੈਡੀ ਹੁਣ ਡੇ ਮੂੰਗਰੇ ਤੋੜਨ ਉਧਰ, ਇੱਕ ਨਾਲ ਅੰਕਲ ਡਿਆ ਵਾ ਦੁਕਾਨ ਵਾਲਾ। ਲੱਗੀ ਸਮਝ ਆ? ਦੋਵੇਂ ਜਣੇ ਡੇ ਨਾਲੇ ਗੱਲਾਂ ਬਾਤਾਂ ਡੇ ਕਰਨਗੇ। ਹਾਂ, ਉਹ ਹਰਗੁਣ ਵੇਖੋ ਸਾਡੀ। ਹਰਗੁਣ, ਇਹ ਕਰਨ ਡਿਆ? ਲੈ ਵੀ ਇੰਨਾ ਕੰਮ ਤੇ ਹੋ ਗਿਆ, ਬਸ ਨਿਬੜ ਗਿਆ ਵੀ ਕਰਤੀ ਕੰਧ ਸਾਹਮਣੀ ਵੀ, ਇੱਧਰਲੀ ਵੀ ਹੋ ਗਈ ਆ ਹੁਣ। ਆਹ ਰਹਿ ਜਾਣੀ ਸਾਈਡ ਵਾਲੀ ਬਸ। ਯਾਰ, ਕਿੰਨੇ ਕੁ ਦਿਨ ਤੱਕ ਆ ਜਾਊਗੀ?
ਆ ਜਾਣਾ ਕੱਲ੍ਹ।
ਹਫ਼ਤੇ ਕੁ ਤੱਕ ਆ ਜਾਊਗੀ? ਹਫ਼ਤੇ ਤੱਕ ਆ ਜਾਣਗੇ।
ਤੂੰ ਹੀ ਕਰ।
ਅੱਗੇ ਡੈਡੀ ਜੀ, ਇਹ ਤੁਹਾਡੇ ਇੱਧਰ ਪਿਆਜ਼ਾਂ ਦੇ ਵਿੱਚ ਵੜ ਗਈ ਪੂਰੀ, ਘੁੰਮ ਕੇ ਆਈ ਵਿੱਚ।
ਉਹ ਪਿਆਜ਼ ਤੋੜ ਤੇ ਨੇ ਸਾਰੇ।
ਆਹ ਵੇਖੋ ਨੇ ਫੀਆਂ ਜਿਹਾ ਵਾਲਾ।
ਤੇਰੇ ਵੱਜਣੀ ਨੀ ਆ। ਆਹ ਖਾਣਾ ਤੂੰ ਖਾ ਲੈ।
ਉਹ ਪੁਦੀਨਾ ਨਹੀਂ ਖਾਂਦੀ ਵੀ, ਫੁੱਲ ਤੇ ਮਿੱਟੀ।
ਹਾਂ, ਲੈ।
ਸੁੱਟੀ ਜਾਂਦੀ ਤੋੜ ਤੋੜ।
ਤੇ
ਲੈ ਖਿਲਾਰ ਤੇ ਗੁਲਾਬ ਦੇ ਫੁੱਲ ਲੱਗੇ ਨਾ।
ਨਾ ਵੜ, ਉਹਨੇ ਗੰਢੇ ਤੋੜਨੇ, ਮਾਰਨੇ। ਨਹੀਂ ਫੜਨੇ। ਵੱਜਣੀ ਇੱਕ ਇੱਥੇ ਵੱਜਣੀ।
ਵੜੀ ਵੀ ਕਿੱਥੇ ਲੈ, ਕਿੱਥੇ ਵੜ ਗਈ? ਜਾ ਹੁਣ ਵੜੀ ਲੈ, ਨਿਕਲ ਜਾਣਾ ਉਹਨੇ। ਉਹ ਨਿਕਲ ਗਈ ਬਸ ਬੇਬੇ।
ਨਾ।
ਕਹਿੰਦੀ ਮੈਂ ਥੱਲੇ ਉਤਾਰ ਦੂੰ।
ਭੱਜ ਜਾ ਤੂੰ, ਪੁੱਟ ਦੇਣੇ ਬੂਟੇ।
ਚੱਲ ਆ ਚੱਲੀਏ। ਕਹਿੰਦੀ ਮੈਨੂੰ ਥੱਲੇ ਉਤਾਰ ਦੇ, ਫਿਰ ਰੋਣ ਡਈ, ਜਿੱਦ ਕਰਦੀ ਏ। ਨਾ ਨਾ, ਬਾਏ ਕਰ ਦੋ ਦਾਦਾ ਨੂੰ, ਦਾਦਾ ਨੂੰ ਬਾਏ ਕਰ ਦੋ। ਕਹਿ ਬਾਏ ਬਾਏ। ਨੜ ਜੀ ਆਉਣ ਲੱਗੇ ਨੇ। ਚੱਲੀ ਮੰਮਾ, ਚਲੋ ਮੰਮਾ ਚੱਲੀਏ, ਮੰਮਾ ਚੱਲੀਏ। ਲੈ ਵੀ ਆ ਬਾਹਰ ਵਾਲੀ ਕੰਧ ਕਰਤੀ ਆ ਵਾਲੀ, ਤੇ ਆ ਵੀ ਹੋ ਗਈ। ਹੁਣ ਰਹਿ ਗਈ ਬਸ ਆਹ ਪੌੜੀਆਂ ਵਾਲੀ ਆ ਵਾਲੀ ਬਸ। ਉੱਪਰੋਂ ਨੀ ਮੇਰੇ ਨਾਲ ਕਰਾਉਣਾ, ਉੱਪਰੋਂ ਨੀ ਨਾ ਕਰਾਉਣਾ ਪਲਸਤਰ ਬਸ, ਤੇ ਬਾਹਰ ਵਾਲਾ ਮੱਥਾ ਕਰ ਦੇਣਾ।
ਤੇ ਪੂਰਨਾ ਪੈਣਾ ਇਹ, ਪੂਰਨਾ ਥੋੜੀ ਇਹਨੂੰ।
ਕੀ ਆ? ਕਿਹੜਾ ਪੂਰਨਾ? ਕੀ ਮੰਮੀ, ਪੂਰਨਾ ਕੀ ਪਾਣਾ?
ਉਹ ਤੰਦਰਾ ਜਿਹੜਾ ਰੱਖਿਆ ਹੋਇਆ
ਉਦਾਂ ਨਹੀਂ ਕਹਿੰਦੀ ਤੰਦਰਾ ਬੰਦ ਕਰਨਾ ਪੈਣਾ, ਮੰਮੀ ਕਹਿੰਦੀ ਪੂਰਨਾ ਪੈਣਾ ਉਹ। ਹੈਂ,
ਭਗਤ ਨੂੰ।
ਬੜੇ ਦਿਨ ਹੋ ਗਏ ਮੂੰਗਰੇ ਮੂੰਗਰੇ ਲਾਈ ਸੀ ਤੇ ਕਰਤਾ ਕੰਮ ਅੱਜ ਇਹਨਾਂ ਦਾ ਵੀ। ਇੱਧਰੋਂ ਤੇ ਆ ਸਾਰੇ ਖਾਲੀ ਕਰਤੇ, ਹੁਣ ਰਹਿ ਗਏ ਸਿਰਫ ਆਹ ਵਾਲੇ, ਇਹਨਾਂ ਚੋਂ ਕਰ ਦੇਣਾ। ਡੈਡੀ ਕਹਿੰਦੇ ਕੰਮ ਹੁਣ ਕੀੜੇ ਜਿਹੇ ਚੱਲਣ ਲੱਗ ਪਏ ਨਾ, ਪੁੱਟ ਦੇਣੇ ਹੁਣ ਸਾਰੇ ਹੀ ਇਹ। ਤੇ ਉਹ ਵੇਖੋ, ਆਜੋ ਚੱਲੀਏ, ਚੱਲ ਆ ਚੱਲੀਏ। ਤੇ ਆਓ ਤੁਹਾਨੂੰ ਪੂਜਾ ਦੇ ਨਾਲ ਮਿਲਾਉਂਦੇ ਆ। ਇਹ ਪੂਜਾ ਲੈ, ਉਹ ਗਾਂਹ ਲੈ ਮੇਰੇ ਵੀਰਾ, ਉਹ ਗਾਂਹ ਲਾ ਦੀ।
ਐਵੇਂ ਗਾਂਹ ਲੈ ਜਾ।
ਭੁਲੇਖੇ ਚ ਆਉਣ ਆ ਗਏ ਇੱਥੇ, ਉਹ ਗੁਰਦੁਆਰੇ ਲੈ ਕੇ ਜਾਣਾ ਇਹਨਾਂ ਨੇ। ਲੈ ਵੀ ਇੱਕ ਵਾਰੀ ਫੇਰ ਇਹਨਾਂ ਨਾਲ ਆਉਣਾ ਪੈ ਗਿਆ।
ਹੈਂ?
ਸ਼ਾਹ ਹੁਣਾਂ ਨੂੰ ਮੈਂ ਇੱਕ ਵਾਰੀ ਫੇਰ ਆਉਣਾ ਪੈ ਗਿਆ, ਕੰਮ ਹੀ ਬਹੁਤ ਜ਼ਿਆਦਾ ਜ਼ਰੂਰੀ।
ਕੀ ਹਾਲ ਆ?
ਅੱਛਾ ਚਲੋ ਕੋਈ ਨਹੀਂ, ਐਤਵਾਰ ਨੂੰ ਰੱਖ ਲੈਂਦੇ ਭਾਜੀ।
ਬੈਠੋ ਬੈਠੋ। ਸ਼ਾਹ ਤੇ ਸੁੱਤਾ ਸਾਡਾ ਉਹ ਛੋਟਾ।
ਮੈਂ ਇਸੇ ਇਸੇ ਚੱਕਰ 'ਚ ਫੋਨ ਤੁਹਾਨੂੰ ਕਰਨ ਡਿਆ, ਮੈਂ ਕਿਹਾ ਚਲੋ
ਉਹ ਬਿੱਲਾ ਸਾਡਾ ਸੁੱਤਾ ਆ।
ਸੁੱਤੀ।
ਇਹਨਾਂ ਨੂੰ ਪਤਾ ਸੀ।
ਨਹੀਂ, ਮੈਨੂੰ ਪਤਾ ਸੀਗਾ ਆਉਣ ਡੇ, ਮੈਂ ਦੱਸਿਆ ਭਾਜੀ ਨੂੰ, ਜੀ ਜੀ ਨੂੰ ਦੱਸਿਆ ਸੀ।
ਬਣੀ ਨਹੀਂ ਯਾਰ ਉਹਨਾਂ ਮਤਲਬ।
ਆਹ ਤੈਨੂੰ ਨਹੀਂ ਦੱਸਿਆ।
ਸਾਨੂੰ ਆਉਣਾ ਪਿਆ, ਕੰਮ ਪੈ ਗਿਆ ਜ਼ਰੂਰੀ।
ਪਰ ਮੈਨੂੰ ਨਹੀਂ ਪਤਾ, ਮੈਂ ਇਹਨੂੰ ਗਾਲਾਂ ਦੇਣ ਡਈ ਤੇ ਉਹ ਨਾ ਸੰਦੀਪ ਹੱਸਣ ਡਈ। ਮੈਂ ਕਿਹਾ ਏਡਾ ਹਰਾਮਜ਼ਾਦਾ ਗਲੀ 'ਚ ਭੌਂਕਦਾ ਫਿਰਦਾ ਵੀ।
ਨਹੀਂ, ਸੱਚੀ ਕਹਿੰਦੇ ਕੋਈ ਨਹੀਂ, ਜਨਤਾ ਪਾਰਟੀ ਵੀ ਸਾਰੀ ਅਸੀਂ ਘਰੇ ਛੱਡ ਆਏ।
ਹਾਂ।
ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਦੱਸ ਕੇ ਨਹੀਂ ਆਏ ਆਪਾਂ।
ਅੱਛਾ ਅੱਛਾ, ਉਹਨਾਂ ਨੂੰ ਦੱਸ ਕੇ ਆਏ? ਸ਼ਰਾਜ ਨੂੰ ਤਾਂ ਮੈਨੂੰ ਲੱਗਦਾ ਪੱਕਾ ਨਹੀਂ ਦੱਸ ਕੇ ਆਏ ਹੋਣੇ ਨਾ, ਉਹਨੂੰ
ਨਾ, ਉਹਨੂੰ ਨੀ ਪਤਾ, ਉਹਨੂੰ ਨੀ ਪਤਾ।
ਐਂਜਲ ਨੂੰ ਵੀ ਨਹੀਂ ਦੱਸਿਆ।
ਬਿਲਕੁਲ ਨਹੀਂ ਪਤਾ ਹੋਣਾ।
ਇੰਜਲ ਨੂੰ ਨੀ ਪਤਾ।
ਐਂਜਲ ਨੂੰ ਵੀ ਨਹੀਂ ਪਤਾ।
ਆਹ ਵਧੀਆ ਕੀਤਾ, ਨਹੀਂ ਤਾਂ ਮਨੁੱਖਤਾ ਦੀ ਸੇਵਾ ਵਾਲਿਆਂ ਲੈ ਜਾਣਾ ਸੀ।
ਉੱਠ ਗਿਆ ਜੀ।
ਲੈ ਵੀ ਸ਼ੇਰ ਵੀ ਉੱਠ ਗਏ।
ਸ਼ੇਰ ਹਜੇ ਸੁੱਤਾ ਵਾ।
ਅਗਨ ਅਗਨ।
ਵੇਖੀ ਨੇ ਹੱਸ ਕੇ ਉੱਠਣਾ, ਵੇਖੀ ਤੁਸੀਂ। ਸ਼ਾਬਾਸ਼, ਚਲੋ ਉੱਠੋ।
ਵੇਖ ਲੈਂਦੇ ਕਿੱਧਰ ਵੇਖਦੀ।
ਟਾ।
ਬਿੱਲੇ, ਬਿੱਲਾ ਆਏ ਨੀ, ਚਾਅ ਚੜ ਗਿਆ ਨੀ ਮੇਰੇ ਕਾਕੇ ਨੂੰ, ਨੀ ਚਾਅ ਚੜ ਗਿਆ ਸੀ ਨੀ।
ਹਾਂਜੀ ਜੀ ਜੀ ਨਹੀਂ।
ਉਹ ਕੌਣ ਆਇਆ ਉਧਰ? ਵੇਖੋ, ਮਿੰਦਰ।
ਸਤਿ ਸ਼੍ਰੀ ਅਕਾਲ।
ਓ ਅੱਖਾਂ ਮਾਰਨ ਦੀ।
ਮੀਨੂ ਵੀ ਆਈ ਹੈ, ਮੀਨੂ।
ਮੀਨੂ ਆਈ, ਮੀਨੂ।
ਨਹੀਂ ਨਹੀਂ, ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਤਾਂ ਉੱਠ, ਤਾਂ ਉੱਠ ਹਰਗੁਣ, ਖਲੋਵੋ ਖਲੋਵੋ ਖਲੋਵੋ, ਉੱਠ ਕੇ ਖਲੋਵੋ। ਓ
ਪਿਆ ਖੰਘ ਦਾ ਫਰਕ ਹਜੇ।
ਅੱਛਾ।
ਨਾ।
ਕਿਉਂ ਲਿਆਂਦੀ ਉਸ ਤਰ੍ਹਾਂ ਪੀਣ ਵਾਲੀ ਸ਼ੀਸ਼ੀ?
ਲਿਆਂਦੀ।
ਹੂੰ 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 ਕਿਸੀ।
ਸੋਹਣਿਆ ਮੱਖਣਾ, ਇਹ ਮੇਰਾ ਮੱਖਣ, ਇਹ ਮੇਰਾ ਲੱਡੂ ਹਾਈ ਨੀ।
ਸਤਿ ਸ਼੍ਰੀ ਅਕਾਲ ਕੀਤੀ? ਸਤਿ ਸ਼੍ਰੀ ਅਕਾਲ, ਚਲੋ ਸਤਿ
ਨਹੀਂ,
ਸਤਿ
ਸ਼੍ਰੀ ਅਕਾਲ ਕਰ ਦੋ।
ਮੈਨੂੰ ਕੋ ਆਊਗਾ, ਮੇਰੇ ਕੋ ਆਊਗਾ ਨਹੀਂ ਚੋਣਾ ਜਾ।
ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਹੀਂ ਕੀਤੀ ਹਰਗੁਣ, ਬਹੁਤ ਗਲਤ ਗੱਲ ਆ। ਬਾਬਾ, ਬਾਬਾ ਜੀ, ਵਾਹਿਗੁਰੂ ਕੀਤਾ ਸੀ?
ਬਾਬਾ ਜੀ, ਹਾਂ ਬਾਬਾ ਜੀ।
ਵਾਹਿਗੁਰੂ ਬੋਲ ਦੋ, ਵਾਹਿਗੁਰੂ।
ਵਾਹਿਗੁਰੂ। ਦਾਦੀ ਕਿੱਥੇ ਆ? ਦਾਦੀ ਕਿੱਥੇ ਆ? ਮੈਨੂੰ ਨੀ ਲੱਭਦੀ ਤੇਰੀ ਦਾਦੀ ਕਿੱਥੇ ਗਈ?
ਆਹ ਉਂਗਲ ਕਰਤੀ ਮਗਰ ਨੂੰ।
ਦਾਦੀ ਕਿੱਥੇ ਆਈ? ਭੂਆ, ਭੂਆ, ਓ।
ਵਾਹ।
ਮਨਿੰਦਰ ਕਿੱਥੇ ਆ?
ਹਾਈ।
ਪਾਪਾ ਕਿੱਥੇ ਆ? ਪਾਪਾ।
ਮਾਸੀ ਵੇਖੀ ਮਾਸੀ, ਮਾਸੀ ਕਿੱਥੇ ਆ?
ਐ ਨਹੀਂ ਕਿਤੇ ਲੱਡੂ। ਮਾਸੀ ਕਿੱਥੇ ਮਾਸੀ?
ਵੇਖਿਆ ਨਾਲ ਹੀ ਹੈਂਗ।
ਆਈ ਮਾਸੀ।
ਹਾਈ ਚਲੋ।
ਪਾਣੀ ਪੀ ਲਿਆ ਜੀ।
ਹਾਂਜੀ, ਪਾਣੀ ਦੇ ਵਿੱਚ ਰੰਗ ਘੋਲਿਆ ਥੋੜਾ ਜਿਹਾ ਹੈਂ।
ਤੁਹਾਨੂੰ ਨਹੀਂ ਦੇਣੀ।
ਹੋਰ।
ਤੇਰਾ ਹਰ ਵਾਰੀ ਦਾ ਇਹ ਕਹਿਣਾ ਜ਼ਰੂਰੀ ਆ? ਆਹੋ।
ਨਹੀਂ ਨਹੀਂ ਯਾਰ, ਹੁਣ ਕਹਿਣਾ ਬਣਦਾ ਆ।
ਆਹੋ, ਇੱਕ ਹੀ ਚੁੰਡੀ ਅੱਜ ਕਿ ਖੁੱਲ ਗਈ ਦੂਜੀ?
ਇੱਕ ਖੁੱਲ ਗਈ।
ਇੱਕ ਖੁੱਲ ਗਈ।
ਅੱਛਾ।
ਹਾਂ।
ਹਾਂਜੀ।
ਨਹੀਂ ਪੀਣੀ ਮੰਮੀ ਤੁਸੀਂ?
ਹਾਂ, ਜਿਆਦੀ ਅੱਧੀ।
ਮਾਸੜ ਜੀ।
ਪਾਸ ਦੇ ਕਰਨ।
ਪਾਠ ਕਰਿਆ।
ਤੂੰ ਕਦੋਂ ਆਈ?
ਕੱਖ ਨਹੀਂ
ਅਸੀਂ ਪਲਾਟ ਚ ਗਏ, ਸ਼ਾਮੀ ਆਏ ਹਾਂ।
ਇਹ ਚੱਲੇ ਸੀਗੇ ਕਿ ਇਹ ਤਾਂ ਧੱਕੇ ਨਾਲ ਰੱਖਿਆ ਇਹਨਾਂ ਨੂੰ ਕਿ ਬੜਾ ਜ਼ੋਰ ਲਾਇਆ।
ਅੱਛਾ।
ਮੈਂ ਕਿਹਾ ਨਹੀਂ, ਰਹੋ ਯਾਰ, ਰਹੋ ਰਹੋ ਰਹੋ। ਬੜਾ ਧੱਕਾ ਕੀਤਾ ਹੈ।
ਓ ਬਾਬਾ ਜੀ,
ਫੇਰ ਹੋਰ ਕੀ, ਧੱਕੇ ਨਾਲ ਰੱਖਿਆ, ਨਹੀਂ ਤੇ ਕਿੱਥੇ ਚੱਲੇ ਸੀ ਇਹ।
ਅੱਛਾ, ਇਹ ਧੱਕੇ ਨਾਲ ਹੀ ਰਹਿਣ ਵਾਲੇ ਆ। ਇਹ ਕਿੱਥੇ ਰਹਿੰਦੇ?
ਮੰਮੀ ਨੇ ਫੋਨ ਫੜਦੇ, ਸੰਦੀਪ ਵੀ ਕਹਿੰਦੀ ਨਹੀਂ ਜਾਣਾ ਅੱਜ, ਰਹਿਣ ਦੋਗਾ।
ਹੂੰ।
ਫੇਰ ਮੈਂ ਕਿਹਾ ਚਲੋ ਰਹਿ ਪੋ ਯਾਰ।
ਕੀ ਹੋਇਆ ਕਾਕੇ? ਕੀ ਹੋਇਆ?
ਮੰਮੀ ਨੂੰ ਲੱਭਣ ਦੀ ਆਪਣੀ।
2 ਮਿੰਟ ਹੀ ਹੱਸਣਾ ਸੀ।
ਠੀਕ ਠਾਕ, ਠੀਕ ਠਾਕ, ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ। ਹਾਂ, ਠੀਕ ਹੈ।
ਹਾਂਜੀ ਹਾਂਜੀ,
ਰਾਜ ਤੁਹਾਡੇ
ਠੀਕ ਠਾਕ, ਸਾਰੇ ਵਧੀਆ, ਠੀਕ ਠਾਕ, ਸਾਰੇ ਵਧੀਆ।
ਸਹੁਰੇ ਪਰਿਵਾਰ।
ਡੈਡੀ ਨਾ ਕੱਲੇ ਕੱਲੇ ਬੰਦੇ ਦਾ ਪੁੱਛਦੇ ਹੁੰਦੇ ਸਪੈਸ਼ਲ,
ਵਾਲਮੀਕੀ ਸਾਹਿਬ, ਸਤਿ ਸ੍ਰੀ ਅਕਾਲ।
ਪੁੱਛਣਾ ਹੁੰਦਾ, ਫਰਜ਼ ਹੁੰਦਾ।
ਕੋਈ ਕੋਈ ਰਹਿ ਨਾ ਜਾਵੇ।
ਹੋਰ ਠੀਕ ਠਾਕ?
ਹਾਂਜੀ ਜੀ, ਵਧੀਆ।
ਗਲਤੀ ਸ਼ਲਤੀ ਨੂੰ ਮਾਫ।
ਨਾ ਨਾ, ਕਾਹਦੀ ਗੱਲ।
ਨਹੀਂ ਭਰਾਵਾ, ਕੋਈ ਫੈਸਲਾ ਨਹੀਂ, ਕੋਈ ਜਾਣ ਠੀਕ
ਨਹੀਂ ਨਹੀਂ, ਕੋਈ ਗੱਲ ਨਹੀਂ, ਵਧੀਆ ਵਧੀਆ
ਬੈਠੋ।
ਅਜੇ ਜਨਾਬ ਅਸੀਂ ਮਿਲ ਹੀ ਲਿਆ ਪਹਿਲਾਂ ਰਾਹ ਚ ਮਿਲ ਲਿਆ।
ਕੁਰਸੀ ਬਾਈ ਬਾਈ ਕੁਰਸੀਆਂ ਤੇ ਲੈ ਵੀ। ਹੁਣ ਮੈਂ ਕਿਹਾ ਗੱਲਾਂ ਘੱਟ ਸੁਣੀਆਂ ਜਾਣੀਆਂ ਤੇ ਮੈਚ ਜ਼ਿਆਦਾ ਵੇਖਿਆ ਜਾਣਾ ਹੈਂ।
ਆਈਪੀਐਲ।
ਇਸ ਟਾਈਮ ਤੇ ਸੰਦੀਪ ਮੈਨੂੰ ਕਹੂਗੀ ਨਾ ਉਧਰ ਆਣ ਕੇ ਰੋਟੀ ਖਾ ਲੈ ਕਮਰੇ ਵਿੱਚ, ਮੈਂ ਕਿਹਾ ਨਾ ਨਾ, ਮੈਚ ਵੇਖਣ ਡਿਆ। ਮੈਂ ਰੋਟੀ ਬਾਅਦ ਚ ਖਾਧੀ ਸਵੇਰੇ, ਇਹ ਜ਼ਰੂਰੀ ਹੈ। ਅਰੇ ਯਾਰ, ਮੈਂ ਵਿੱਚੋਂ ਜੇ ਦੇਖਣਾ ਬੰਦ ਕਰਤਾ ਸੀ, ਹੁਣ ਫੇਰ ਸ਼ੁਰੂ ਕੀਤਾ ਵੇਖਣਾ। IPL ਤੇ ਆਪਣਾ ਵੇਖ ਲਈਦੇ, ਕਿਉਂਕਿ ਇਹ 'ਚ ਧੜੱਲੇਦਾਰ ਬੈਟਿੰਗ ਹੁੰਦੀ ਫਿਰ। ਹਾਂ।
ਸਰਵਾਜ ਹੋ ਗਿਆ ਪਾਸ।
ਤੇ ਐਂਜਲ ਤੇ ਫਸਟ ਆਈ ਆ।
ਆ ਨਾ ਹੁਣ ਜੇ ਤੇ ਲਵਲੀ ਆਈ ਨਾ, ਫਰਜ਼ ਵੀ ਬਣਦਾ ਵੀ ਐਂਜਲ ਆਈ ਫਸਟ ਤੇ ਫਸਟ ਵਾਲਾ ਕੰਮ ਖਰਚਾ ਕਰੇ ਤੇ ਫੇਰ ਹੀ ਫੱਬਦਾ।
ਹਾਂ ਹਾਂ ਫੇਰ ਹੀ ਫੱਬਦਾ, ਸਹੀ ਗੱਲ।
ਤੇ ਹੁਣ ਤੇ ਮੈਂ ਕਹਿੰਦਾ ਵੀ ਇਹ ਛੋਟੇ ਬੱਚੇ ਹੀ ਲੈ ਆਵੇ ਸੇਬ ਦੇ।
ਸੇਬ ਦੇ ਛੋਟੇ ਬੱਚੇ, ਸਹੀ ਗੱਲ ਹੈ, ਜਿਹੜੇ ਭਾਜੀ ਉਹਨਾਂ ਨੇ ਦੇ।
ਹਾਂ।
ਆ ਬਸ ਬਸ।
ਉਹ ਵੱਲ ਵੇਖ ਕੇ ਤੇ ਲਾਲਾਂ ਵਗਣ ਡੈ ਪੈਂਦੀਆਂ, ਲਾਲਾਂ ਵਗਣ ਡੈ ਪੈਂਦੀਆਂ।
ਲੈ ਵੀ ਸ਼ੇਰਾ, ਇੱਕ ਖਿਡਾਰੀ ਆਊਟ ਹੋਇਆ ਜੀ, ਕੋਹਲੀ ਡਿਆ ਸੀ ਖੇਡਣ। ਵੱਡੀ ਨਾਲ ਕਰਨ ਲੱਗੇ ਆ ਪ੍ਰੈਂਕ, ਵੱਡੀ ਦੀਦੀ ਦੇ ਨਾਲ, ਜੇ ਹੋ ਗਿਆ ਤੇ। ਉਹ ਗਲਾਸੀ ਨੀ ਜਿਹੜੀ ਜੂਸ ਵਾਲੀ, ਜਿਹਦੇ ਚ ਪਾਣੀ ਜਾਂ ਵਿੱਚ ਹੀ ਫਿਕਸ ਹੁੰਦਾ ਹੈ, ਆਪਣਾ ਡੁੱਲਦਾ ਨਹੀਂ ਹੈਗਾ, ਜਿੱਧਰ ਮਰਜ਼ੀ ਹਿਲਾਈਓ ਡੁੱਲਦਾ ਨਹੀਂ ਉਹ। ਤੇ ਉਹ ਕਰਦੇ ਆ ਪ੍ਰੈਂਕ ਕਰਦੇ ਆ ਭਲਾ ਸ਼ਾਇਦ ਹੁੰਦਾ ਆ ਕਿ ਨਹੀਂ ਪਾਸ, ਬਾਕੀ ਪਤਾ ਨਾ ਉਹਨੂੰ ਲੱਗ ਜੇ, ਚੈੱਕ ਕਰਦੇ ਆ ਇੱਕ ਵਾਰੀ। ਇਹ ਆਹ ਦੇਖੋ।
ਆ ਤੁਸੀਂ ਪੀ ਲਓ ਤੇ ਪੀਣਾ।
ਆਹ ਵੇਖੋ, ਆਹ ਇਹ ਚੀਜ਼ ਆ ਜਿਹੜੀ ਚੀਜ਼, ਠੀਕ ਆ, ਇਹ ਉਹਨੂੰ ਦਿੰਨੇ ਆ।
ਕਿਰਨ ਦੀਦੀ ਨੂੰ ਕਿੱਦਾਂ?
ਕੋਈ ਨਹੀਂ, ਉਹ ਤਾਂ ਮੈਂ ਹੁਣ ਨਾ ਪੀ ਲਿਆ ਵਾਂਗੇ।
ਆ ਜਰਾ ਇਹਦੇ ਤੋਂ ਸ਼ੱਕ ਆ ਮੈਂ।
ਤੂੰ ਖਾ ਕੇ ਆਣਾ ਸਗੋਂ, ਤੂੰ ਖਾ ਕੇ ਆਣਾ ਸਗੋਂ ਮੇਰਾ।
ਨਾ ਉਹਨੂੰ ਦਾਪਾ ਪਾ ਰਿਹਾ ਵਾ ਨਾ।
ਸ਼ਰਬਤ ਕੀ ਕਰਨਾ, ਕੋਲਡ ਡਰਿੰਕ ਪੀਤੀ ਆ।
ਚੱਲ ਪੀ
ਪੀ ਲਾ ਘੁੱਟ ਕੇ ਲੈ।
ਜੇ ਕੁਛ ਹੋਰ ਹੋਇਆ।
ਉਹ ਨਹੀਂ ਲੈ, ਹੈ ਦੱਸ, ਕੁਝ ਨਹੀਂ ਹੈਗਾ ਬਸ।
ਨਹੀਂ, ਅੱਗੇ ਅਸੀਂ ਵੀ ਪੀਤਾ ਵਾ।
ਹੈ ਦੱਸ ਸ਼ਦੈਣ ਜਾਂ ਤੇਰੀ ਮਰਜ਼ੀ ਆ ਫਿਰ।
ਉਹ ਫਰਿੱਜ 'ਚ ਪਿਆ ਸੀ।
ਬੜੀ ਹਲਕੀ ਗਲਾਸ।
ਲੈ ਪੀ ਕੇ ਵੇਖ ਲੈ, ਦੱਸ ਜੇ ਮਾੜਾ ਹੋਵੇ ਤੇ ਤੂੰ ਕਹਿ ਦੀ ਮੈਨੂੰ। ਜੇ ਮਾੜਾ ਯਾਰ, ਜਦੋਂ ਮੈਂ ਕਹਿਣ ਡਿਆ ਜੇ ਮਾੜਾ ਹੋਵੇ ਤੇ ਫੇਰ ਗੱਲ ਕਰੀਂ।
ਕੁੜੀ ਨੂੰ ਪਿਆ।
ਹਲਕਾ ਜਿਹਾ ਹਲਕਾ ਹਲਕਾ ਜਿਹਾ ਘੁੱਟ ਕੇ ਪੀ ਕੇ ਵੇਖ ਲੈ, ਜੇ ਮਾੜਾ ਨਿਕਲਿਆ ਤੇ ਮੈਨੂੰ ਕਹਿ ਦੀ ਵੀ ਜਾ ਦੀਪ ਫਿਰ ਇਹ
ਸ਼ਰਾਰਤ ਤੇ ਨਹੀਂ ਆ।
ਸੌਂ ਲੱਗੇ।
ਯਾਰ ਯਾਰ ਯਾਰ, ਸੰਦੀਪ ਨੂੰ ਵੱਧ ਕੇ ਪਿਆਰੀ ਚੀਜ਼ ਤੇ ਕੋਈ ਨਹੀਂ ਨਾ ਹੈਗੀ, ਵੱਧ ਕੇ ਪਿਆਰੀ ਚੀਜ਼ ਤੇ ਨਹੀਂ ਕੋਈ ਹੈਗੀ। ਲੈ ਕੀ ਆ ਵਾ?
ਤੂੰ ਹੀ ਹੱਸਣ ਦੀ ਦੱਸ ਦੇ।
ਲੈ ਤੂੰ ਦੱਸ।
ਆਈ ਹੱਸ ਨਹੀਂ ਸਕਦੇ।
ਕੀ ਆ ਇਹ?
ਪੀ ਲਾ, ਪੀਵੇਂਗੀ ਘੁੱਟ ਤਾਂ ਹੀ।
ਹੈਂ?
ਆਉਂਦਾ ਤਾਂ ਹੈਗਾ ਨਹੀਂ ਮੂੰਹ 'ਚ।
ਇਹਦੇ ਨਾਲ ਹੀ ਪ੍ਰੈਂਕ ਕਰਨਾ।
ਹਾਏ।
ਆਂਦੀ ਇਹ ਡੁੱਲ ਨਾ ਜਾਵੇ, ਮੂੰਹ ਤੇ ਮਾਰ ਦੇਣਾ ਨਹੀਂ ਤੇ ਡੁੱਲ ਜੂਗਾ।
ਹਾਏ।
ਉਹ
ਕਹਿੰਦੀ ਨਹੀਂ।
ਇਹ ਨਾ
ਨਹੀਂ, ਇਹ ਕੋਈ ਕਹਿ ਹੀ ਨਹੀਂ ਸਕਦਾ ਕਿ ਇਹਦੇ ਵਿੱਚ ਕੁਛ ਨਹੀਂ ਆ।
ਆਹੋ, ਇਹ ਸੋਚਿਆ ਸੀ ਬਸ ਸੱਚੀ ਲਾ ਵੀ ਤੁਹਾਡੇ ਨਾਲ ਪ੍ਰੈਂਕ ਕਰਨਾ।
ਕਿਰਨ ਨੇ ਵਿਆਹ ਉਦੋਂ ਲਿਆਂਦਾ।
ਮਨਿੰਦਰ ਜੀ।
ਆ ਮੰਮੀ ਨੇ ਹੁਣੇ ਉਹ ਗੱਲ ਹੀ ਕਹੀ ਸੀ ਕੰਨ 'ਚ।
ਮਨਿੰਦਰ ਜੀ ਨੂੰ।
ਉਹ ਉਧਰ ਦੱਸ ਆਇਆ ਮੈਂ, ਉਹਨਾਂ ਸਾਹਮਣੇ ਵਲੌਗ ਬਣਾਇਆ ਨਾ।
ਹਾਂ, ਵੇਲਾ ਹੁੰਦਾ ਕਿਉਂ ਨਹੀਂ ਬਾਹਰ?
ਵਿੱਚ ਇਹ ਆ ਨਾ, ਉਹਦੇ ਪਾਣੀ ਆ ਡਬਲ।
ਅੱਛਾ।
ਮੇਰੀ ਭੈਣ ਦਾ ਪ੍ਰਾਹੁਣਾ ਆਇਆ, ਉਹਨੂੰ ਉਹ ਕਰੇ ਕਿੱਧਰ ਲੱਗਦਾ ਰਿਹਾ ਨਹੀਂ ਆ।
ਸ਼ੀਸ਼ੇ 'ਚ।
ਉਦੋਂ ਮੈंने ਕੀਤਾ। ਨਹੀਂ, ਮੈਂ ਥੋੜਾ ਜਿਹਾ ਪੀ ਕੇ ਵੇਖ ਲਾ। ਮੈਂ ਉਂਗਲ ਪਾਉਣ ਡਈ ਵੀ ਮੈਂ ਚੱਲ ਛਿੱਟਕ ਲਾ ਕੇ ਵੇਹਨੀ ਮੂੰਹ ਨੂੰ, ਤੇ ਉਹ ਹੈ ਹੀ ਨਹੀਂ ਵਿੱਚ।
ਇਹਨੇ ਨਾ ਦੀਪੂ ਨੇ ਅਨੰਦਪੁਰ ਸਾਹਿਬ ਕਿਰਨ ਨਹੀਂ ਗਏ ਨਾ ਪਹਿਲੀ, ਉਦੋਂ ਲਿਆਂਦਾ ਕਿਰਨ ਨੂੰ ਨਾ, ਠੀਕ ਨਹੀਂ ਕਹਿੰਦਾ।
ਪਰ ਵਾਕਈ ਲੱਗਦਾ ਨਹੀਂ ਮੈਂ
ਲੱਗਦਾ ਨਹੀਂ।
ਸ਼ਰਬਤ ਪੀ ਲਾ, ਮੈਂ ਕਿਹਾ ਹੁਣ
ਸ਼ਰਬਤ ਨਹੀਂ ਨਾ ਕਹਿਣਾ, ਤੂੰ ਕਹਿਣਾ ਜੂਸ ਪੀ ਲੈ, ਤੂੰ ਵੀ ਸ਼ਦੈਣ ਹੀ ਰਹੀ ਆ। ਸ਼ਰਬਤ ਤੋਂ, ਸ਼ਰਬਤ ਤੋਂ।
ਸ਼ਰਬਤ ਹੀ ਕਿਹਾ, ਪਰ ਮੈਂ ਵੀ ਇਹਨੂੰ ਇਹੀ ਕਿਹਾ, ਮੈਂ ਕੋਲਡ ਡਰਿੰਕ ਲੈ ਕੇ ਆਈ ਆ ਤੇ ਮੈਂ ਕਿਹਾ
ਮੈਂ ਕਿਹਾ ਬੜਾ ਜ਼ਬਰਦਸਤ ਭਾਜੀ, ਬੜਾ ਜ਼ਬਰਦਸਤ Prank ਹੋਇਆ ਜੀ। ਤੁਹਾਨੂੰ ਵਿਖਾਉਂਦਾ ਮੈਂ ਸੱਚੀ। ਕਹਿੰਦੀ ਹੋ ਆ ਤੇ ਆਉਣ ਹੀ ਨੀ ਮੂੰਹ 'ਚ ਨੀ, ਕਹਿੰਦੀ ਆ ਜੂਸ ਜਿਹਾ ਜਾਣ ਡਿਆ ਹੈ। ਵੇ ਘੈਂਟ ਘਣੀ ਚੀਜ਼। ਫਿਰ Prank ਹੋਇਆ ਜ਼ਬਰਦਸਤ।
ਕੱਲ ਕੀ ਵਾਰ ਵਾ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਵਧੀਆ, ਨਾਲੇ ਵਧਾਈਆਂ ਹੋਣ ਲੱਖ ਲੱਖ ਤੇ ਖਾਣ ਨੂੰ ਕੀ?
ਕੱਲ ਤੋਂ ਹੁਣ ਸ਼ਾਇਦ ਨਾ ਹੀ ਜਾਵਾਂ ਅੱਜ ਮੈਂ। ਭਾਵੇਂ ਨਾ ਹੀ ਜਾਵਾਂ।
ਜੋ ਕਹੋ।
ਜੋ ਕਹੋ।
ਮੈਂ ਕਹਿੰਦਾ ਸੇਬ ਦੇ ਬੱਚੇ।
ਸੇਬ ਦੇ ਬੱਚੇ ਖਾਣੇ? ਕੋਈ ਨੀ, ਸੇਬ ਦੇ ਬੱਚੇ ਲਿਆ ਦੇ।
ਕੋਈ ਨਹੀਂ, ਜਿੱਦਾਂ ਕੱਲ ਲਾ ਦਾਂਗੇ, ਇਹਨੂੰ ਮੈਂ ਕਿਹਾ ਇਹਨੂੰ ਫੋਨ
ਮੈਂ ਇਧਰੋਂ ਸਿੱਧੀ ਆ ਗਏ ਨਾ ਆਪਾਂ।
ਵੇ ਬਹਾਨਾ ਨਾ ਮਾਰ ਤੂੰ
ਕੋਈ ਨਹੀਂ, ਉਹ ਹੁਣ ਆ ਜਾਊਗਾ।
ਆਹੋ।
ਉਹ ਹੁਣ ਆ ਜਾਊਗਾ।
ਲੈ ਆਵਾਂਗੇ।
ਤੇ ਕੱਲ ਨੂੰ ਸੈਂਡ ਕਰ
ਚੱਲ, ਤੁਹਾਨੂੰ ਵਧਾਈਆਂ।
ਚਲੋ ਵਧਾਈਆਂ ਬਹੁਤ ਬਹੁਤ ਭਾਈ ਤੁਹਾਨੂੰ।
ਇਹ ਫਸਟ ਆਈ
ਹਾਂ।
ਹਾਂਜੀ, ਬਸ
ਨਾਲ ਮਿਲਿਆ ਕੋਈ ਨਾਮ ਨੂੰ?
ਇਹ
ਇਨਾਮ ਨਹੀਂ ਦਿੱਤਾ ਉਹਨਾਂ ਨੇ।
ਹਾਂਜੀ, ਮੈਂ ਛੇ ਕੁ ਪੈਕਟ ਲੈ ਆਇਆ ਪੰਜ ਛੇ।
ਨਾ ਇਹਨਾਂ ਦੇ ਦਿੰਦੇ ਨਹੀਂ ਜੇ।
ਨਹੀਂ, ਕੋਈ ਕਾਪੀ ਪੈਨ ਕੁਛ?
ਕੁਛ ਨਹੀਂ ਦਿੰਦੇ ਨਾ, ਕੁਛ ਨਹੀਂ ਮਿਲਿਆ।
ਪੰਜ ਲੈ ਆਇਓ, ਛੇ ਲੈ ਆਇਓ।
ਓਏ, ਬੱਚੇ ਦਾ ਉਤਸ਼ਾਹ ਕਰਨਾ ਚਾਹੀਦਾ, ਮਨ ਨੂੰ ਉਤਸ਼ਾਹ ਤੋਂ ਕਰਨਾ ਚਾਹੀਦਾ, ਦੂਜਿਆਂ ਦੇ ਮਨ 'ਚ ਵੀ ਐਵੇਂ ਹੀ ਵੱਧ ਪੜੀ।
ਹਾਂਜੀ। ਹਾਂ, ਨਹੀਂ ਦਿੰਦੇ। ਇਹਦੇ ਨਾਲ ਬੜਾ ਸੋਹਣਾ Prank ਕੀਤਾ ਮੇਰੇ ਨਾਲ।
ਕੋਈ ਗੱਲ ਨਹੀਂ।
ਵੇਖ ਲੈ ਨਹੀਂ, ਵੇਖ ਲੈ ਨਹੀਂ।
ਹੈ ਸੱਚੀ ਮੈਨੂੰ ਲੱਗਾ ਵੀ ਇਹਨਾਂ ਨੇ ਕੋਈ ਨਾ ਚੀਜ਼ ਪਾ ਕੇ ਮੈਨੂੰ ਕੌੜੀ ਦਿੱਤੀ ਵਿੱਚ ਇਹਦੇ। ਮੈਂ ਇਹ ਚੀਜ਼ ਸੋਚੀ, ਮੈਂ ਕਿਹਾ ਕੌੜੀ ਤੇ ਮੈਂ ਕਿਹਾ ਨਹੀਂ ਪੀਣਾ।
ਐਂ ਕਰੀ ਜਾਵੇ ਐਂ।
ਫਿਰ ਮੈਂ ਕਹਿੰਦਾ ਉਂਗਲ ਨਾਲ ਥੋੜਾ ਜਿਹਾ ਲਾ ਕੇ ਤੇ ਵੇਖੋ। ਮੈਂ ਇੰਜ ਕੀਤਾ ਤੇ ਉਹ ਵਿੱਚ ਕੁਛ ਵੀ ਨਹੀਂ।
ਇਹਨੇ ਪਤਾ ਕੀ ਸੋਚਿਆ ਸੀ? ਇਹ ਕਹਿੰਦਾ ਹੁਣ ਆਉਂਦੇ ਹੀ ਆ ਤੇ ਇਹਨੇ ਮੈਨੂੰ ਉਦੋਂ ਮਿਰਚ ਖਵਾਉਣ ਲੱਗੀ ਸੀ ਤੇ ਮੈਂ ਲੱਗਾ ਬਦਲਾ ਲੈਣ।
ਆਹੋ, ਪਰ ਹੈਗੀ ਵਧੀਆ ਹੀ ਚੀਜ਼, ਕੋਈ ਨਹੀਂ ਕਹਿ ਸਕਦਾ ਇਹਨੂੰ।
ਹਾਂ, ਹੋਰ ਕੀ ਭਾਈ,
ਇਹੋ ਜਿਹੀਆਂ ਦੋ ਹੁੰਦੀਆਂ ਨਾ, ਜਾਂਦੇ ਮੀਨੂ ਨਾਲ ਕਰਨਾ ਸੀ Prank।
ਸਹੀ ਗੱਲ ਹੈ, ਸਹੀ ਗੱਲ।
ਹਾਂ।
ਚਲੀਏ ਮਾੜਾ ਜਿਹਾ ਬਾਜ਼ਾਰ ਭਾਜੀ, ਆਜੋ ਚੱਲੀਏ। ਓਕੇ ਬਾਏ ਬਾਏ, ਚੱਲੇ ਆਪਾਂ, ਠੀਕ ਆ? ਮੈਂ ਵੀ ਚੱਲਿਆ ਨਾਲ ਹੀ। ਓਕੇ ਬਾਏ ਬਾਏ, ਚਲੋ ਜੀ ਚੱਲੀਏ। ਬੈਟਰੀ ਨਹੀਂ ਉਹਨਾਂ ਨੂੰ ਕੋਈ ਮਿਲਣ ਡਈ। ਇਹ ਕੀ ਆ?
ਉਹਦੇ ਮੂੰਹ ਚ ਕੱਢੀ ਕਲੀ।
ਇਹ ਕਿੱਥੋਂ ਖਾਣ ਡਈ? ਹਟਦੀ ਨਹੀਂ ਨਾ ਫਿਰ ਹਰਗੁਣ ਕਿੱਥੇ ਆ? ਲੈ ਆ ਜਰਾ, ਮੈਂ ਆਇਆ ਤੇਰੇ ਵੱਲ। ਕਲੀ ਖਾਧੀ?
ਕੱਢਤੀ ਆ।
ਕਲੀ ਕਲੀ ਐ ਇਹ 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 ਐ ਖਲੇ ਇਹ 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 ਖਲੇ ਯਾਰ, ਤੈਨੂੰ ਮੈਂ ਇੱਕ ਮਿੰਟ ਖਲੇ ਯਾਰ। ਆ ਤੇਰੀ ਭਲਾ, ਉਹ ਤੇਰੀ ਮੂੰਹ, ਆ ਤੇਰੀ, ਐ ਆ ਤੇਰੀ, ਆ ਆ ਤੇਰੀ, ਹੈ ਹੈ ਹੁਣ ਬੋਲ। ਐ ਐ ਐ। ਵੱਡੇ ਦੀਦੀ ਹੁਣੀ ਤੇ ਚਲੇ ਗਏ ਨੇ ਤੇ ਹੁਣ ਆਪਾਂ ਚੱਲੇ ਆ ਰੋਟੀ ਖਾਣ ਵਾਸਤੇ ਬਾਹਰ। ਕਿਰਨ ਦੀਦੀ ਹੁਣੀ ਆਏ, ਮੈਂ ਕਿਹਾ ਚਲੋ ਬਾਹਰ ਚੱਲ ਜਾਂਦੇ ਆ ਵੀ ਮੁੜ ਕੇ ਘੜੀ ਗੱਲਾਂ ਬਾਤਾਂ ਕਰ ਲਾਂਗੇ। ਤੇ ਹਰਗੁਣ ਸਾਡੀ ਹੁਣ ਰੋਈ ਜਾਣ ਡਈ ਆ ਵੀ। ਹੈਂ। ਰੋਟੀ ਰਾਟੀ ਖਾ ਲਈ ਆ, ਹੁਣ ਚੱਲੇ ਆ ਘਰੇ। ਆਪਾਂ ਆਏ ਸੀ ਗੁਰਦਾਸਪੁਰ ਰੋਡ ਤੇ, ਆਪਣਾ ਇੱਕੋ ਹੀ ਢਾਬਾ ਬਸ। ਆਹ ਵੇਖੋ, ਇਹ ਗੁਰਦਾਸਪੁਰ ਰੋਡ, ਆਹ ਵੇਖੋ ਟਰੱਕ ਟਰੁੱਕ ਲੱਗੇ ਆ। ਇੱਧਰ ਨੂੰ ਗੁਰਦਾਸਪੁਰ ਰੋਡ, ਇੱਧਰ ਨੂੰ ਬਣ ਜਾਂਦਾ ਅੰਮ੍ਰਿਤਸਰ ਰੋਡ ਬਾਹਰੋਂ ਬਾਹਰ। ਜੀਜਾ ਜੀ ਹੁਣੀ ਗੱਡੀ ਜਿਹੜੀ ਨੀ ਉਹ ਬੜੇ ਹਿਸਾਬ ਨਾਲ ਲਿਆਉਂਦੇ, ਹੌਲੀ ਹੌਲੀ ਕਰਕੇ ਨਾ, ਬੜੇ ਧੀਰ ਜਿਹੇ ਨਾਲ, ਜਿੱਦਾਂ ਕਹਿੰਦੇ ਨਾ ਬਜ਼ੁਰਗ ਬੰਦੇ, ਹੌਲੀ ਹੌਲੀ ਲਿਆਉਂਦੇ ਆ।
ਜਾਣ ਦੋ, ਜਾਣ ਦੋ, ਜਾਣ ਦੋ। ਵੇਖੀ ਕਾਕਾ, ਵੇਖੀ। ਧਿਆਨ ਨਾਲ ਲਾਇਓ, ਬਿਲਕੁਲ ਕੈਮਰੇ ਦੇ ਮੂਹਰੇ ਹੀ ਲਾਇਓ ਬਸ। ਮੇਰੀਆਂ ਫੇਵਰੇਟ ਦੁੱਧ ਵਾਲੀਆਂ ਸੇਵੀਆਂ। ਤੇ ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਹੁਤ ਟਾਈਮ ਹੋ ਗਿਆ।
1 ਵੱਜ ਗਿਆ, ਹਿਸਾਬ ਲਾ ਲਓ।